Waheguru ji ਕਾ Khalsa, waheguru ਜੀ ਕੀ ਫਤਿਹ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਗੂਜਰੀ ਮਹੱਲਾ ਚੌਥਾ ਚਉਪਦੇ ਘਰ ਪਹਿਲਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਚੱਲ ਰਹੀ ਲੜੀਵਾਰ ਵਿਚਾਰ ਕਥਾ ਵਿਚਾਰ ਦੇ ਵਿੱਚ ਸਤਿਗੁਰੂ ਕਿਰਪਾ ਕਰ ਰਹੇ ਹਨ। ਪਾਵਨ ਅੰਗ 492 ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਸ਼ਬਦ ਪ੍ਰਾਰੰਭ ਹੁੰਦਾ ਹੈ। ਇਹ ਜੋ ਸ਼ਬਦ ਹੈ, ਇਹ ਕੁਝ ਪਾਠਾਂਤਰ ਭੇਦ ਨਾਲ ਸ੍ਰੀ rehras sahib ਜੀ ਵਿੱਚ ਵੀ ਆ ਚੁੱਕਾ ਹੈ। ਦੋਵੇਂ ਸ਼ਬਦਾਂ ਦਾ ਪਾਠ ਭੇਦ ਜੋ ਸ੍ਰੀ rehras sahib ਵਿੱਚ ਹੈ, ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 10 ਤੇ ਸੁਭਾਇਮਾਨ ਹੈ। ਉਹ ਸ਼ਬਦ ਇਸ ਤਰ੍ਹਾਂ ਹੈ: ਰਾਗ ਗੂਜਰੀ ਮਹੱਲਾ ਚੌਥਾ। ਬਿਨੋ ਕਰੋ ਗੁਰ ਪਾਸ, ਜਿਨ ਹਰ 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 ਰਸ ਨਾਮ ਨ ਪਾਇਆ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਅਤੇ ਦੂਸਰਾ ਸ਼ਬਦ ਜੋ ਰਾਗ ਗੂਜਰੀ ਵਿੱਚ ਪਾਵਨ ਅੰਗ 492 ਤੇ ਜੋ ਆਪਾਂ ਪੜ੍ਹ ਰਹੇ ਹਾਂ, ਇਹ ਸ਼ਬਦ ਰਾਗ ਗੂਜਰੀ ਮਹੱਲਾ ਚੌਥਾ ਚੌਪਦੇ ਘਰ ਪਹਿਲਾ, ਹਉ ਬਿਨੋ ਕਰੋ ਗੁਰ ਪਾਸ। ਉੱਥੇ ਕੱਲਾ ਬਿਨੋ ਕਰੋ ਗੁਰ ਪਾਸ ਸੀ, ਇੱਥੇ ਹਉ ਬਿਨੋ ਕਰੋ ਗੁਰ ਪਾਸ ਕੁਝ ਭੇਦ ਨਾਲ ਆਇਆ ਹੈ। ਜਦੋਂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਸੁਪੁੱਤਰੀ ਬੀਬੀ ਭਾਨੀ ਜੀ ਦਾ ਆਨੰਦ ਕਾਰਜ ਭਾਈ ਜੇਠਾ ਜੀ ਸ੍ਰੀ ਗੁਰੂ ਰਾਮਦਾਸ ਜੀ ਨਾਲ ਹੋਇਆ ਤੇ ਭਾਈ ਜੇਠਾ ਜੀ ਨੇ ਕਦੇ ਕਿਸੇ ਪ੍ਰਕਾਰ ਜਵਾਈ ਹੋਣ ਵਾਲਾ ਮਾਣ ਨਹੀਂ ਕੀਤਾ, ਸਗੋਂ ਆਪ ਦੀ ਸੇਵਾ ਭਾਵਨਾ ਤੇ ਨਿਰਮਾਣਤਾ ਦਿਨ ਬ ਦਿਨ ਵੱਧਦੀ ਹੀ ਗਈ। ਫਿਰ ਸਮਾਂ ਆਇਆ ਕਿ ਸਤਿਗੁਰੂ ਅਮਰਦਾਸ ਜੀ ਨੇ ਚੰਗੀ ਤਰ੍ਹਾਂ ਘੋਖ ਪਰਖ ਕਰਕੇ ਭਾਈ ਜੇਠਾ ਜੀ ਨੂੰ ਗੁਰਤਾ ਗੱਦੀ ਬਖਸ਼ ਦਿੱਤੀ ਤੇ ਉਹ ਗੁਰੂ ਰਾਮਦਾਸ ਜੀ ਕਹਾਏ। ਆਪਣੇ ਉੱਪਰ ਸਤਿਗੁਰਾਂ ਦੀ ਐਸੀ ਕਿਰਪਾ ਦੇਖ ਕੇ ਸ੍ਰੀ ਗੁਰੂ ਰਾਮਦਾਸ ਜੀ ਨੇ ਇਹ ਸ਼ਬਦ ਉਚਾਰਨ ਕਰਦਿਆਂ ਹੋਇਆਂ ਗੁਰਸਿੱਖਾਂ ਨੂੰ ਸਤਿਗੁਰਾਂ ਪਾਸੋਂ ਵਰ ਮੰਗਣ ਦੀ ਜਾਚ ਸਿਖਾਈ ਆ ਕਿ ਕਿਵੇਂ ਵਰ ਮੰਗਣਾ। ਸੋ ਮੰਗਲ ਕਰਦੇ ਆ, ਇੱਕ ਜੋ ਅਦਵੈਤ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਰਾਗ ਗੂਜਰੀ ਵਿੱਚ ਮਹੱਲਾ ਚੌਥੇ ਪਾਤਸ਼ਾਹ ਜੀ ਚੌਪਦੇ ਤੋਂ ਭਾਵ ਆ ਚਾਰ ਚਾਰ ਪਦਿਆਂ ਵਾਲੇ ਸ਼ਬਦ ਪਹਿਲੇ ਘਰ ਸੁਰਤਾਲ ਵਿੱਚ ਉਚਾਰਨ ਕਰਦੇ ਆ। ਹਰ ਕੇ ਜਨ ਸਤਿਗੁਰ ਸਤਿਪੁਰਖਾ, ਹਉ ਬਿਨਉ ਕਰੋ ਗੁਰ ਪਾਸ।
ਹੇ ਹਰ ਪਰਮੇਸ਼ਰ ਦੇ ਜਨ ਪਿਆਰੇ, ਪਰਮੇਸ਼ਰ ਦੇ ਜਨ ਜਨਾਉਣ ਵਾਲੇ ਸਤਿਗੁਰੂ ਅਮਰਦਾਸ ਜੀ, ਤੁਸੀਂ ਸਤਿ ਪੁਰਖਾ ਪਰਮੇਸ਼ਰ ਦਾ ਹੀ ਰੂਪ ਹੋ ਕੇ ਗੁਰੂ ਅਮਰਦਾਸ ਜੀ, ਹਉ ਮੈਂ ਤੁਹਾਡੇ ਪਾਸ ਕੋਲ ਇੱਕ ਬਿਨੋ ਬੇਨਤੀ ਕਰਦਾ ਹਾਂ। ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪਰਗਾਸ। ਹਮ ਤੋਂ ਭਾਵ ਅਸੀਂ ਤਾਂ ਕੀਰੇ ਕਿਰਮ ਛੋਟਿਆਂ ਤੋਂ ਵੀ ਛੋਟੇ ਜੀਵ, ਭਾਵ ਤੁਹਾਡੇ ਸੇਵਕ ਹਾਂ ਅਤੇ ਸਤਿਗੁਰੂ ਜੀ ਤੁਹਾਡੀ ਸਰਣਾਈ ਸ਼ਰਨ ਵਿੱਚ ਆਏ ਹਾਂ। ਆਪ ਜੀ ਦਇਆ ਮਿਹਰ ਕਰਕੇ ਮੇਰੇ ਹਿਰਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਪ੍ਰਕਾਸ਼ ਚਾਨਣਾ ਕਰ ਦੇਵੋ। ਮੇਰੇ ਮੀਤ ਗੁਰਦੇਵ ਮੋਕੋ RAM ਨਾਮ ਪਰਗਾਸ। ਹੇ ਮੇਰੇ ਸਾਡੇ ਲੋਕ ਪਰਲੋਕ ਦੇ ਮੀਤ ਮਿੱਤਰ ਗੁਰਦੇਵ ਸਤਿਗੁਰੂ ਜੀ, ਮੋਕੋ ਕਹੀਏ ਮੇਰੇ ਤਾਈਂ RAM ਪਰਮੇਸ਼ਰ ਦੇ ਨਾਮ ਦਾ ਹੀ ਪ੍ਰਕਾਸ਼ ਕਰਨਾ ਕਰੋ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿਰਾਸ ਰਹਾਉ। ਹੇ ਮਹਾਰਾਜ, ਗੁਰਾਂ ਦੀ ਸਿੱਖਿਆ ਅਨੁਸਾਰ ਜੋ ਨਾਮ ਦਾ ਪ੍ਰਾਪਤ ਹੋਣਾ ਜਾਂ ਸਿਮਰਨ ਕਰਨਾ ਹੈ, ਇਹੋ ਹੀ ਮੇਰਾ ਪ੍ਰਾਣਾਂ ਦਾ ਸਖਾਈ ਸਖਾ ਮਿੱਤਰ ਹੈ, ਜੋ ਹਰ ਪਰਮੇਸ਼ਰ ਦੀ ਕੀਰਤੀ ਵਡਿਆਈ ਕਰਨੀ ਹੈ। ਇਹੋ ਹੀ ਸਾਡੀ ਰਹਿਰਾਸ ਰਹੋ ਰੀਤੀ ਮਰਿਆਦਾ ਹੈ। ਰਹਾਉ। ਜਿਵੇਂ ਇੱਕ ਸਾਖੀ ਆਉਂਦੀ ਆ, ਇੱਕ ਤਤਬੇਤੇ ਮਹਾਤਮਾ ਦੇ ਪਾਸ ਇੱਕ ਜ਼ਿਮੀਂਦਾਰ ਨੇ ਆਣ ਕੇ ਬੇਨਤੀ ਕੀਤੀ ਕਿ ਮਹਾਂਪੁਰਖੋ, ਮੈਨੂੰ ਨਾਮ ਦਾ ਉਪਦੇਸ਼ ਦੇਣਾ ਕਰੋ। ਤਾਂ ਮਹਾਤਮਾ ਨੇ ਕਿਹਾ ਕਿ ਸੇਵਾ ਕਰਿਆ ਕਰ। ਉਹ ਜ਼ਿਮੀਂਦਾਰ ਬਚਨ ਮੰਨ ਕੇ ਸੇਵਾ ਕਰਨ ਲੱਗ ਪਿਆ। ਇਉਂ ਇੱਕ ਸਾਲ ਤੱਕ ਸੇਵਾ ਕਰਦਾ ਰਿਹਾ। ਫਿਰ ਬੇਨਤੀ ਕੀਤੀ ਕਿ ਮਹਾਂਪੁਰਖੋ, ਮੈਨੂੰ ਨਾਮ ਦੀ ਦਾਤ ਬਖਸ਼ੋ। ਤਾਂ ਮਹਾਂਪੁਰਖਾਂ ਨੇ ਪ੍ਰਸੰਨ ਹੋ ਕੇ ਨਾਮ ਦੀ ਦਾਤ ਬਖਸ਼ੀ। ਜ਼ਿਮੀਂਦਾਰ ਨੇ ਕਿਹਾ ਕਿ ਮਹਾਰਾਜ, ਇਹ ਨਾਮ ਤਾਂ ਮੈਂ ਪਹਿਲਾਂ ਵੀ ਜਾਣਦਾ ਸੀ, ਫਿਰ ਇੱਕ ਸਾਲ ਆਪ ਨੇ ਸੇਵਾ ਕਿਉਂ ਕਰਵਾਈ? ਤਦ ਮਹਾਤਮਾ ਨੇ ਉਸ ਨੂੰ ਇੱਕ ਕੀਮਤੀ ਲਾਲ ਦੇ ਕੇ ਕਿਹਾ, ਬਾਜ਼ਾਰ ਵਿੱਚੋਂ ਇਸ ਦਾ ਮੁੱਲ ਪਵਾ ਕੇ ਲਿਆ। ਆਪਣੇ ਗੁਰੂ ਦੇ ਬਚਨ ਮੰਨ ਕੇ ਉਹ ਜ਼ਿਮੀਂਦਾਰ ਲਾਲ ਲੈ ਕੇ ਤੁਰ ਪਿਆ। ਸਭ ਤੋਂ ਪਹਿਲਾਂ ਇੱਕ ਮਾਈ ਨੂੰ ਜਾ ਕੇ ਦਿਖਾਇਆ। ਮਾਈ ਕਹਿੰਦੀ ਕਿ ਠੀਕ ਹੈ, ਜੇ ਤੂੰ ਦੇਣਾ ਚਾਹੁੰਦਾ ਹੈ ਤਾਂ 2 ਬੁੱਕ ਆਟੇ ਦੇ ਮਿਲ ਸਕਦੇ ਆ, ਤੇ ਮੈਂ ਇਸ ਨੂੰ ਆਪਣੇ ਬੱਚੇ ਦੇ ਗਲ ਵਿੱਚ ਨਜ਼ਰ ਬੱਟੂ ਦੇ ਤੌਰ 'ਤੇ ਪਾ ਦੇਵਾਂਗੀ।
ਫਿਰ ਇੱਕ ਸ਼ਾਹੂਕਾਰ ਕੋਲ ਗਿਆ ਤਾਂ ਉਸਨੇ 1 ਰੁਪਈਆ ਮੁੱਲ ਪਾਇਆ। ਫਿਰ ਬਾਣੀਏ ਕੋਲ ਜਾ ਕੇ ਦਿਖਾਇਆ ਤਾਂ ਉਸਨੇ 100 ਰੁਪਏ ਮੁੱਲ ਪਾਇਆ। ਫਿਰ ਅਖੀਰ ਨੂੰ ਇੱਕ ਜੌਹਰੀ ਕੋਲ ਲੈ ਕੇ ਗਿਆ ਤਾਂ ਉਸ ਜੌਹਰੀ ਨੇ ਉਸ ਕੀਮਤੀ ਲਾਲ ਦੇ ਦਰਸ਼ਨ ਕਰਕੇ 100 ਰੁਪਈਆ ਦਰਸ਼ਨੀ ਭੇਟਾ ਰੱਖ ਦਿੱਤੀ ਤੇ ਮੁੱਲ ਕੁਝ ਵੀ ਨਾ ਦੱਸਿਆ। ਜਦੋਂ ਜ਼ਿਮੀਂਦਾਰ ਜਗਿਆਸੂ ਵਾਪਸ ਮਹਾਤਮਾ ਦੇ ਪਾਸ ਆਇਆ ਤਾਂ ਸੰਤਾਂ ਨੇ ਕਿਹਾ ਕਿ ਹੇ ਭਾਈ, ਪਰਮਾਤਮਾ ਦਾ ਨਾਮ ਵੀ ਲਾਲ ਵਾਂਗ ਕੀਮਤੀ ਹੈ। ਜਦੋਂ ਮਾਤਾ ਆਪਣੇ ਸੁੱਤੇ ਹੋਏ ਬੱਚੇ ਨੂੰ ਉਠਾ ਕੇ ਪਰਮੇਸ਼ਰ ਦਾ ਨਾਮ ਕਹਾਉਂਦੀ ਹੈ ਤਾਂ ਉਹ 2 ਬੁੱਕ ਆਟੇ ਦੇ ਤੁਲ ਸਮਾਨ ਹੈ, ਮੁੱਲ ਪਾਉਣ ਦੀ ਨਿਆਈ ਹੈ। ਜਦੋਂ ਹਲ ਵਾਹੁੰਦਾ ਹੋਇਆ ਨਾਮ ਜਪਦਾ ਹੈ ਤਾਂ ਉਸ ਦਾ 1 ਰੁਪਏ ਮਾਤਰ ਹੀ ਮੁੱਲ ਪੈਂਦਾ। ਜਦੋਂ ਸਤ ਸੰਗਤ ਵਿੱਚ ਬੈਠ ਕੇ ਨਾਮ ਜਪਦਾ ਹੈ ਤਾਂ ਉਹ 100 ਰੁਪਈਏ ਦੇ ਮੁੱਲ ਪਾਉਣ ਦੀ ਨਿਆਈ ਆ। ਪਰੰਤੂ ਜਦੋਂ ਇਸੇ ਨਾਮ ਨੂੰ ਗੁਰਾਂ ਪਾਸੋਂ ਪ੍ਰਾਪਤ ਕਰਕੇ ਇਕਾਗਰ ਮਨ ਕਰਕੇ ਜਪੀਦਾ ਤਾਂ ਇਹ ਅਮੋਲਕ ਹੋ ਜਾਂਦਾ, ਜਿਸ ਦੀ ਕੀਮਤ ਨਹੀਂ ਆਖੀ ਜਾ ਸਕਦੀ। ਅਰਥਾਤ ਗੁਰਮਤਿ ਅਨੁਸਾਰ ਨਾਮ ਜਪਣ ਦੀ ਵੱਡੀ ਮਹਿਮਾ ਹੈ। ਹਰ ਜਨ ਕੇ ਵਡਭਾਗ ਵਡੇਰੇ, ਜਿਨ ਹਰ ਹਰ ਸਰਧਾ ਹਰ ਪਿਆਸ। ਹੇ ਮਹਾਰਾਜ, ਤੁਹਾਡੀ ਮਿਹਰ ਸਦਕਾ ਮੈਂ ਇਹ ਸਮਝ ਲਿਆ ਹੈ ਕਿ ਉਹ ਪਰਮੇਸ਼ਰ ਦੇ ਜਨ ਸੇਵਕ ਵੱਡਿਆਂ ਤੋਂ ਵੱਡੇ ਭਾਗਾਂ ਵਾਲੇ ਹਨ, ਜਿਨ੍ਹਾਂ ਨੂੰ ਸੰਸਾਰ ਤਾਈਂ ਹਰਿਆ ਭਰਿਆ ਕਰਨ ਵਾਲੇ ਪਰਮੇਸ਼ਰ ਦੀ ਸ਼ਰਧਾ ਹੈ, ਪਰਮੇਸ਼ਰ ਦੇ ਨਾਮ ਦੀ ਪਿਆਸ ਤ੍ਰੇਹ ਹੈ, ਜਿਨ੍ਹਾਂ ਨੇ ਹਰੀ ਪਰਮੇਸ਼ਰ ਵਿੱਚ ਸ਼ਰਧਾ ਲਗਾ ਕੇ ਬਾਕੀ ਹੋਰ ਪਦਾਰਥਾਂ ਦੀ ਸਾਰੀ ਪਿਆਸ ਨਾਸ਼ ਕਰ ਦਿੱਤੀ ਆ। ਹਰ ਹਰ ਨਾਮ ਮਿਲੈ ਤ੍ਰਿਪਤਾਸਹਿ, ਮਿਲ ਸੰਗਤ ਗੁਣ ਪਰਗਾਸ। ਉਹਨਾਂ ਦਾ ਐਸਾ ਨਿਸ਼ਚਾ ਹੈ ਕਿ ਜੇਕਰ ਹਰੀ ਹਰ ਪਰਮੇਸ਼ਰ ਦਾ ਨਾਮ ਪ੍ਰਾਪਤ ਹੋਵੇ ਤਾਂ ਤ੍ਰਿਪਤਾਸੈ, ਅਤਿਸ਼ੇ ਕਰਕੇ ਤ੍ਰਿਪਤ ਹੋਈਦਾ ਤੇ ਸਤਿਗੁਰੂ ਜੀ ਸਤ ਸੰਗਤ ਨਾਲ ਮਿਲ ਕਰਕੇ ਹੀ ਪਰਮੇਸ਼ਰ ਦੀ ਪ੍ਰਾਪਤੀ ਦੇ ਸਤ ਸੰਤੋਖ, ਦਇਆ, ਧਰਮ ਵਿਚਾਰ ਆਦਿ ਗੁਣ ਦਾ ਪ੍ਰਕਾਸ਼ ਹੁੰਦਾ ਹੈ। ਜਿਨ ਹਰ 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 ਰਸ ਨਾਮ ਨ ਪਾਇਆ, ਤੇ ਭਾਗਹੀਣ ਜਮ ਪਾਸ। ਜਿਨ੍ਹਾਂ ਨੇ ਹਰੇਕ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਦੇ ਰਸ ਸੁਆਦ ਨੂੰ ਗੁਰਾਂ ਦੁਆਰਾ ਪ੍ਰਾਪਤ ਨਹੀਂ ਨਾ ਕੀਤਾ, ਉਹ ਪੁਰਸ਼ ਸ੍ਰੇਸ਼ਟ ਨਿਸ਼ਕਾਮ ਭਾਗਹੀਣ ਭਾਗਾਂ ਤੋਂ ਹੀਣੇ ਜਮਦੂਤਾਂ ਦੇ ਪਾਸ ਕਹੀਏ ਕੋਲ ਜਾ ਕੇ ਦੁੱਖ ਸਹਾਰਦੇ ਆ। ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ।
ਜਿਹੜੇ ਪੁਰਸ਼ ਸਤ ਸੰਗਤ ਨਾਲ ਮਿਲ ਕੇ ਸਤਿਗੁਰਾਂ ਦੀ ਸਰਣ ਓਟ ਵਿੱਚ ਨਹੀਂ ਨਾ ਆਏ, ਉਹ ਜਿਨ੍ਹਾਂ ਪਿੱਛੇ ਜੀਵੇ ਆ ਉਸ ਨੂੰ ਧ੍ਰਿਕਾਰ ਆ। 100 ਵਾਰੀ ਫਿੱਟੇ ਮੂੰਹ ਕਹੋ ਤੇ ਇੱਕ ਲਾਹਣਤ ਬਣਦੀ ਹੈ, ਤੇ 100 ਵਾਰੀ ਇੱਕ ਲਾਹਣਤ ਕਹੋ, 100 ਲਾਹਣਤਾਂ ਦੀ ਇੱਕ ਧ੍ਰਿਗ ਬਣਦੀ ਆ। ਸੋ ਇਸ ਤਰ੍ਹਾਂ ਧ੍ਰਿਕਾਰ ਆ ਉਹਨਾਂ ਨੂੰ। ਜਿੰਨੀ ਹੋਰ ਉਹਨਾਂ ਨੇ ਜੀਵਾਸ ਜੀਵਨ ਦੀ ਆਸ ਲਗਾਈ ਆ, ਉਸ ਨੂੰ ਵੀ ਧ੍ਰਿਕਾਰ ਯੋਗ ਆ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਤਿਨ ਧੁਰ ਮਸਤਕ ਲਿਖਿਆ ਲਿਖਾਸ। ਜਿਨ੍ਹਾਂ ਨੇ ਪਰਮੇਸ਼ਰ ਦੇ ਜਨ ਸੇਵਕਾਂ ਨੇ ਸਤਿਗੁਰ ਸੱਚੇ ਗੁਰਾਂ ਦੀ ਸਤਸੰਗਤ ਪ੍ਰਾਪਤ ਕੀਤੀ ਹੋਈ ਆ, ਉਹਨਾਂ ਦੇ ਮਸਤਕ ਮੱਥੇ ਉੱਪਰ ਧੁਰੋਂ ਦਰਗਾਹੋਂ ਹੀ ਨਿਸ਼ਕਾਮ ਕਰਮਾ ਪ੍ਰਭੂ ਕਿਰਪਾ ਦਾ ਲੇਖ ਲਿਖਿਆ ਹੋਇਆ ਹੈ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਨਾਨਕ ਨਾਮ ਪਰਗਾਸ। ਸ੍ਰੀ ਗੁਰੂ ਰਾਮਦਾਸ ਜੀ ਉਚਾਰਨ ਕਰਦੇ ਆ ਕਿ ਹੇ ਸਤਿਗੁਰੂ ਅਮਰਦਾਸ ਜੀ, ਆਪ ਜੀ ਦੀ ਸਤਸੰਗਤ ਧੰਨਤਾ ਦੇ ਯੋਗ ਆ, ਜਿਸ ਸੰਗਤ ਨਾਲ ਮਿਲ ਕਰਕੇ ਨਾਮ ਦਾ ਪ੍ਰਕਾਸ਼ ਹੁੰਦਾ ਤੇ ਉਸ ਨਾਮ ਦੇ ਪ੍ਰਕਾਸ਼ ਕਰਕੇ ਪਰਮੇਸ਼ਰ ਦੇ ਰਸ ਪ੍ਰੇਮ ਆਨੰਦ ਨੂੰ ਪ੍ਰਾਪਤ ਕਰ ਲਈਦਾ। ਗੂਜਰੀ ਮਹੱਲਾ ਚੌਥਾ। ਗੋਵਿੰਦ ਗੋਵਿੰਦ ਪ੍ਰੀਤਮ ਮਨ ਪ੍ਰੀਤਮ, ਮਿਲ ਸਤ ਸੰਗਤ ਸ਼ਬਦ ਮਨ ਮੋਹੈ। ਜੋ ਗੋ ਪ੍ਰਿਥਵੀ ਦੇ ਜੀਵਾਂ ਦੀ ਵਿੰਦ ਰੱਖਿਆ ਕਰਨ ਵਾਲਾ ਗੋਵਿੰਦ ਪਰਮੇਸ਼ਰ ਹੈ, ਉਸ ਪਰਮੇਸ਼ਰ ਦੇ ਪ੍ਰੀਤਮ ਪਿਆਰੇ ਜੋ ਸਤਿਗੁਰੂ ਜੀ ਹਨ, ਤਿਨਾਂ ਦੁਆਰਾ ਹੀ ਪਿਆਰਾ ਪਰਮੇਸ਼ਰ ਸਾਡੇ ਮਨ ਹਿਰਦੇ ਵਿੱਚ ਵਸਿਆ ਹੈ ਅਤੇ ਉਹਨਾਂ ਦੀ ਸਤਸੰਗਤ ਵਿੱਚ ਮਿਲ ਕਰਕੇ ਉਪਦੇਸ਼ ਦੀ ਕਮਾਈ ਕਰਕੇ ਸਾਡਾ ਮਨ ਮੋਹੈ ਮੋਹਿਤ ਹੋ ਗਿਆ। ਜਪ ਗੋਵਿੰਦ ਗੋਵਿੰਦ ਧਿਆਈਐ, ਸਭ ਕੋ ਦਾਨ ਦੇ ਪ੍ਰਭ ਉਹ ਹੈ। ਗੋ ਗੁਰਾਂ ਦੀ ਬਾਣੀ ਕਰਕੇ ਵਿੰਦ ਜਾਣਨੇ ਯੋਗ, ਗੋਵਿੰਦ ਪਰਮੇਸ਼ਰ ਨੂੰ ਰਸਨਾ ਕਰਕੇ ਜਪਣਾ ਕਰੀਏ ਤੇ ਹਿਰਦੇ ਕਰਕੇ ਧਿਆਉਣਾ ਕਰੀਏ, ਕਿਉਂਕਿ ਉਹ ਹੀ ਪਰਮੇਸ਼ਰ waheguru ਸਾਰਿਆਂ ਤਾਈਂ ਦਾਨ ਦੇ ਰਿਹਾ ਤੇ ਦਿੰਦਾ ਹੈ। ਮੇਰੇ ਭਾਈ ਜਨਾ ਮੋਕੋ, ਗੋਵਿੰਦ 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 ਮਨ ਮੋਹੈ। ਹੇ ਮੇਰੇ ਸਾਡੇ ਭਾਈ ਭਰਾਤਾ ਜਨੋ, ਜੋ ਗੋਵਿੰਦ ਪਰਮੇਸ਼ਰ ਸਤਯੁਗ ਵਿੱਚ ਜੀਵਾਂ ਦੀ ਰੱਖਿਆ ਕਰਦਾ ਸੀ, ਜੋ ਗੋਵਿੰਦ ਪਰਮੇਸ਼ਰ ਤ੍ਰੇਤੇ ਤੇ ਦੁਆਪਰ ਯੁੱਗ ਵਿੱਚ ਵੀ ਸਭ ਜੀਵਾਂ ਦੀ ਰੱਖਿਆ ਕਰਦਾ ਸੀ, ਅਤੇ ਜੋ ਗੋਵਿੰਦ ਪ੍ਰਭੂ ਹੁਣ ਕਲਯੁਗ ਵਿੱਚ ਵੀ ਜੀਵਾਂ ਦੀ ਰੱਖਿਆ ਕਰ ਰਿਹਾ ਹੈ, ਉਹ ਪਰਮੇਸ਼ਰ ਮੋਕੋ ਮੇਰੇ ਮਨ ਦੇ ਤਾਈਂ ਮੋਹੈ ਕਹੀਏ ਮੋਹਿਤ ਕਰਨ ਵਾਲਾ ਹੈ, ਸਾਡੇ ਮਨ ਦੇ ਮੋਹ ਹੈ ਕਹੀਏ ਵਿੱਚ ਹੈ। ਗੋਵਿੰਦ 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 ਗੁਣ ਗਾਵਾ, ਮਿਲ ਗੁਰ ਸਾਧ ਸੰਗਤ ਜਨ ਸੋਹੈ। ਰਹਾਉ। ਗੋ ਪ੍ਰਿਥਵੀ ਦੀ ਵਿੰਦ ਰੱਖਿਆ ਕਰਨ ਵਾਲੇ ਅਤੇ ਗੋਵਿੰਦ ਗੋ ਗੁਰਾਂ ਦੀ ਬਾਣੀ ਕਰਕੇ ਵਿੰਦ ਜਾਣਨ ਯੋਗ ਗੋਵਿੰਦ ਪਰਮੇਸ਼ਰ ਦੇ ਗੁਣਾਂ ਨੂੰ ਮਨ ਬਾਣੀ ਸਰੀਰ ਰੋਮ ਰੋਮ ਕਰਕੇ ਗਾਵਾਂ ਗਾਉਣਾ ਕਰਾਂ। ਜੋ ਵੀ ਸਤਿਗੁਰੂ ਸਾਹਿਬ ਜੀ ਦੀ ਸਾਧ ਸੰਗਤ ਸ੍ਰੇਸ਼ਟ ਸੰਗਤ ਨਾਲ ਮਿਲਿਆ ਹੈ, ਉਹ ਜਨ ਪੁਰਸ਼ ਸੋਹੈ ਸ਼ੋਭਾ ਪਾਉਂਦਾ ਹੈ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਸੁਖ ਸਾਗਰ ਹਰ ਭਗਤ ਹੈ, ਗੁਰਮਤਿ ਕੌਲਾ ਰਿੱਧ ਸਿੱਧ ਲਾਗੈ ਪਗ ਉਹ ਹੈ। ਸੁੱਖਾਂ ਦੇ ਸਾਗਰ ਸਮੁੰਦਰ ਪਰਮੇਸ਼ਰ ਦੀ ਜੋ ਭਗਤ ਭਗਤੀ ਹੈ, ਉਹ ਜਿਨ੍ਹਾਂ ਨੇ ਗੁਰਾਂ ਦੀ ਸਿੱਖਿਆ ਦੁਆਰਾ ਪ੍ਰਾਪਤ ਕੀਤੀ ਹੈ, ਉਹਨਾਂ ਗੁਰਮੁਖਾਂ ਦੇ ਪਗ ਚਰਨਾਂ ਵਿੱਚ ਕੌਲਾ ਲక్ష్ਮੀ ਅਤੇ ਰਿੱਧੀਆਂ ਸਿੱਧੀਆਂ ਆ ਕੇ ਲੱਗ ਜਾਂਦੀਆਂ। ਜਨ ਕੋ ਰਾਮ ਨਾਮ ਆਧਾਰਾ, ਹਰ ਨਾਮ ਜਪਤ ਹਰ ਨਾਮੇ ਸੋਹੈ। ਪਰਮੇਸ਼ਰ ਦੇ ਜਨ ਸੇਵਕਾਂ ਨੂੰ ਤਾਂ ਕੇਵਲ ਹਰੀ ਪਰਮੇਸ਼ਰ ਦੇ ਨਾਮ ਦਾ ਹੀ ਆਸਰਾ ਹੁੰਦਾ ਹੈ ਤੇ ਹਰ ਪਰਮੇਸ਼ਰ ਦੇ ਨਾਮ ਨੂੰ ਜਪਦੇ ਹਨ ਅਤੇ ਹਰ ਪਰਮੇਸ਼ਰ ਦੇ ਨਾਮ ਨੂੰ ਜਪ ਕੇ ਲੋਕ ਪਰਲੋਕ ਵਿੱਚ ਸ਼ੋਭਦੇ ਆ। ਦੁਰਮਤ ਭਾਗਹੀਨ ਮਤ ਫੀਕੇ, ਨਾਮ ਸੁਨਤ ਆਵੈ ਮਨ ਰੋਹੈ। ਜੋ ਦੁਰਮਤ ਖੋਟੀ ਮੱਤ ਵਾਲੇ ਨਿਸ਼ਕਾਮ ਕਰਮਾਂ ਤੋਂ ਖਾਲੀ, ਭਾਗਾਂ ਤੋਂ ਹੀਣੇ ਅਤੇ ਫੀਕੇ ਕਹੀਏ ਰਸਹੀਨ ਆ, ਫਿੱਕੇ ਆ, ਫਿੱਕੀ ਬੁੱਧ ਵਾਲੇ ਆ, ਪਰਮੇਸ਼ਰ ਦਾ ਨਾਮ ਸੁਣਦਿਆਂ ਹੀ ਉਹਨਾਂ ਦੇ ਦਿਲ ਨੂੰ ਮਨ ਵਿੱਚ ਰੋਹ ਹੈ, ਗੁੱਸਾ ਆਉਂਦਾ ਵੀ ਇਹ ਕਦੋਂ ਜਪਣੋਂ ਹਟਣਗੇ ਨਾਮ, ਇਹ ਕੀ ਕਰਨ ਲੱਗ ਪਏ ਆ, ਉਹਨਾਂ ਨੂੰ ਮੌਤ ਪੈਂਦੀ ਹੈ। ਕਊਆ ਕਾਗ ਕੋ ਅੰਮ੍ਰਿਤ ਰਸ ਪਾਈਐ, ਤ੍ਰਿਪਤੈ ਵਿਸ਼ਟਾ ਖਾਏ ਮੁਖ ਗੋਹੈ। ਕਊਆ ਕਾਗ ਮੁਰਦਾਰ ਖਾਣ ਵਾਲੇ ਕਾਂ, ਕਊਆ ਦੇਸੀ ਕਾਂ, ਕਾਗ ਪਹਾੜੀ ਕਾਂ, ਕਉ ਉਹਨਾਂ ਨੂੰ ਜੇਕਰ ਅੰਮ੍ਰਿਤ ਰਸ ਵਰਗੀਆਂ ਮਿੱਠੀਆਂ ਚੀਜ਼ਾਂ ਪਾ ਵੀ ਦਈਏ, ਦੇਵਤਿਆਂ ਦਾ ਅੰਮ੍ਰਿਤ ਲਿਆ ਕੇ ਰਸ ਪ੍ਰੇਮ ਦੇ ਸਹਿਤ ਪਾ ਦਈਏ, ਤਾਂ ਵੀ ਉਹ ਕਾਂ ਇਹਨਾਂ ਮਿੱਠੀਆਂ ਚੀਜ਼ਾਂ ਨੂੰ ਨਹੀਂ ਖਾਂਦਾ। ਪਰ ਉਸ ਦਾ ਸੁਭਾਅ ਹੈ ਕਿ ਉਹ ਵਿਸ਼ਟਾ ਗੰਦਗੀ ਵਿੱਚ ਜਾ ਜਾ ਕੇ ਚੁੰਝਾਂ ਮਾਰਦਾ ਤੇ ਰੱਜਦਾ ਅਤੇ ਮੁਖ ਮੂੰਹ ਨਾਲ ਗੋਹਾ ਗੋਹਾ ਫੋਲਦਾ ਰਹਿੰਦਾ, ਗੰਦਗੀ ਖਾ ਕਰਕੇ ਮੂੰਹੋਂ ਕਾਂ ਕਾਂ ਬੋਲਦਾ ਰਹਿੰਦਾ। ਇਸੇ ਪ੍ਰਕਾਰ ਦੇਸੀ ਕਾਂ ਦੀ ਨਿਆਈਂ ਕੁਸੰਗੀ ਪੁਰਖ, ਪਹਾੜੀ ਕਾਂ ਦੀ ਨਿਆਈਂ ਵੱਡੇ ਮੰਦਕਰਮੀ ਸਕਾਮੀ ਪੁਰਖ ਹਨ। ਜੇਕਰ ਇਹਨਾਂ ਨੂੰ ਬ੍ਰਹਮਾਨੰਦ ਦੇ ਦੇਣ ਵਾਲਾ ਗਿਆਨ ਰੂਪੀ ਅੰਮ੍ਰਿਤ ਦੇ ਰਸ ਪ੍ਰੇਮ ਮਿਲਾ ਕੇ ਪਰੋਸ ਦਈਏ, ਤਦ ਵੀ ਉਹ ਪਰਾਈ ਨਿੰਦਾ ਰੂਪੀ ਵਿਸ਼ਟਾ ਖਾ ਕੇ ਹੀ ਰੱਜਦੇ ਆ ਅਤੇ ਵਿਸ਼ਿਆਂ ਰੂਪੀ ਗੋਹੇ ਨੂੰ ਮੁਖੋਂ ਫਰੋਲਦੇ ਰਹਿੰਦੇ ਆ।
ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਤ ਨਾਤੈ ਕਉਆ ਹੰਸ ਹੋਇ। ਜਿਹੜੇ ਸੱਤ ਦੇ ਕਥਨ ਕਰਨ ਵਾਲੇ ਸਤਿਗੁਰੂ ਅਮਰਦਾਸ ਜੀ ਹਨ, ਉਹਨਾਂ ਦਾ ਬਣਾਇਆ ਹੋਇਆ ਇਹ ਅੰਮ੍ਰਿਤਸਰ ਅੰਮ੍ਰਿਤ ਸਾਹਿਬ ਤੀਰਥ ਹੈ। ਸਰ ਨਾਮ ਸਰੋਵਰ ਦਾ ਹੁੰਦਾ, ਜਿਤ ਜਿਸ ਵਿੱਚ ਨਹਾਤੈ ਨਹਾਉਣ ਕਰਕੇ ਪ੍ਰਤੱਖ ਕਾਂ ਵੀ ਹੰਸ ਵਾਂਗ ਹੋ ਜਾਂਦੇ ਆ ਤੇ ਹੋ ਰਹੇ ਆ। ਜਿਸ ਵੇਲੇ ਪੱਟੀ ਦੇ ਰਾਜੇ ਦੁਨੀ ਚੰਦ ਦੀ ਲੜਕੀ ਬੀਬੀ ਰਜਨੀ ਰਾਜ Kaur ਆਪਣੇ ਪਿੰਗਲੇ ਪਤੀ ਨਾਲ ਅੰਮ੍ਰਿਤਸਰ ਸਾਹਿਬ ਦੁੱਖ ਭੰਜਨੀ ਬੇਰੀ ਦੇ ਹੇਠਾਂ ਲੈ ਕੇ ਆਈ ਸੀ ਤੇ ਆਪਣੇ ਪਤੀ ਨੂੰ ਉੱਥੇ ਬਿਠਾ ਕੇ ਆਪ ਲਾਗੇ ਪਿੰਡ ਵਿੱਚੋਂ ਪ੍ਰਸ਼ਾਦਾ ਮੰਗਣ ਲਈ ਚਲੀ ਗਈ। ਉਸ ਵੇਲੇ ਵਿਸਾਖੀ ਦਾ ਪੁਰਬ ਸੀ। ਇਸ ਦੇ ਪਤੀ ਨੇ ਉੱਥੇ ਬੈਠੇ ਨੇ ਵੇਖਿਆ ਕਿ ਜੋ ਸਾਹਮਣੇ ਇੱਕ ਕੱਚਾ ਸਰੋਵਰ ਆ, ਉਸ ਵਿੱਚੋਂ ਇੱਕ ਕਾਂ ਨੇ ਅੰਮ੍ਰਿਤ ਜਲ ਦੀ ਘੁੱਟ ਭਰੀ। ਫਿਰ ਉਸ ਕਾਂ ਦੇ ਭਾਗ ਜਾਗੇ ਤਾਂ ਉਸਨੇ ਉਸ ਕੱਚੇ ਸਰੋਵਰ ਵਿੱਚ ਇਸ਼ਨਾਨ ਕੀਤਾ ਤੇ ਪ੍ਰਤੱਖ ਹੰਸ ਬਣ ਕੇ ਬੇਰੀ ਉੱਪਰ ਜਾ ਬੈਠਾ। ਇਹ ਦੇਖ ਕੇ ਉਹ ਕੋਹੜੀ ਪਿੰਗਲਾ ਬਹੁਤ ਹੈਰਾਨ ਹੋਇਆ। ਉਸਨੇ ਸ਼ਕਤੀ ਵਾਲਾ ਜਲ ਸਮਝ ਕੇ ਉਸ ਵਿੱਚ ਇਸ਼ਨਾਨ ਕੀਤਾ ਤਾਂ ਉਸ ਦਾ ਸਾਰਾ ਕੋਹੜ ਦੂਰ ਹੋ ਗਿਆ ਅਤੇ ਕੰਚਨ ਵਰਗੀ ਸੁੰਦਰ ਦੇਹੀ ਬਣ ਗਈ। ਸਤਿਗੁਰੂ ਸਾਹਿਬ ਜੀ ਨਾਮ ਅੰਮ੍ਰਿਤ ਦੇ ਸਰ ਸਰੋਵਰ ਹਨ ਅਤੇ ਸਤਵਾਦੀ ਸਤ ਸਰੂਪ ਦੇ ਵਾਦੀ ਕਥਨ ਕਰਨ ਵਾਲੇ ਆ, ਜਿਨ੍ਹਾਂ ਸਤਿਗੁਰਾਂ ਤੋਂ ਸਰਵਣ ਮੰਨਣ ਨਿਧਿਆਸਨ ਰੂਪ ਇਸ਼ਨਾਨ ਕਰਕੇ ਕਾਂ ਵਰਗੇ ਪਾਮਰ ਪੁਰਖ ਵੀ ਹੰਸਾਂ ਦੀ ਨਿਆਈ ਤੱਤ ਬੇਤੇ ਬ੍ਰਹਮ ਗਿਆਨੀ ਬਣ ਜਾਂਦੇ ਆ। ਨਾਨਕ ਧੰਨ ਧੰਨ ਵੱਡੇ ਵਡਭਾਗੀ, ਜਿਨ ਗੁਰਮਤਿ ਨਾਮ ਹਿਰਦੈ ਮਲ ਧੋਹੈ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਆ, ਉਹ ਪੁਰਖ ਧੰਨਤਾ ਦੇ ਯੋਗ ਆ ਅਤੇ ਵੱਡੇ ਵਡਭਾਗੀ, ਬਹੁਤ ਵੱਡਿਆਂ ਤੋਂ ਵੱਡੇ ਭਾਗਾਂ ਵਾਲੇ ਆ, ਜਿਨ੍ਹਾਂ ਨੂੰ ਗੁਰਾਂ ਦੀ ਸਿੱਖਿਆ ਦੁਆਰਾ ਨਾਮ ਪ੍ਰਾਪਤ ਹੋਇਆ ਅਤੇ ਉਸ ਨਾਮ ਦੁਆਰਾ ਆਪਣੇ ਹਿਰਦੈ ਅੰਤਸ਼ਕਰਨ ਵਿੱਚੋਂ ਪਾਪਾਂ ਵਿਸ਼ਿਆਂ ਦੀ ਮੈਲ ਨੂੰ ਧੋ ਲੈਂਦੇ ਆ। ਗੂਜਰੀ ਮਹੱਲਾ ਚੌਥਾ। ਹਰ ਜਨ ਊਤਮ ਊਤਮ ਬਾਣੀ, ਮੁਖ ਬੋਲੈ ਪਰ ਉਪਕਾਰੇ। ਹਰ ਪਰਮੇਸ਼ਰ ਦੇ ਜਨ ਸੇਵਕ ਊਤਮ ਸ੍ਰੇਸ਼ਟ ਪੁਰਖ ਹਨ। ਉਹਨਾਂ ਦੀ ਸਰੂਪ ਦੀ ਸਾਖਿਆਤਤਾ ਕਰਨ ਵਾਲੀ ਬਾਣੀ ਵੀ ਊਤਮ ਸ੍ਰੇਸ਼ਟ ਹੈ। ਆਪਣੇ ਮੂੰਹੋਂ ਵੀ ਪਰਉਪਕਾਰੇ ਪਰਾਇਆਂ ਦੇ ਭਲੇ ਵਾਲਾ ਬਚਨ ਹੀ ਬੋਲਦੇ ਆ। ਜੋ ਜਨ ਸੁਣੈ ਸਰਧਾ ਭਗਤ ਸੇਤੀ, ਕਰ ਕਿਰਪਾ ਹਰ ਨਿਸਤਾਰੇ। ਜਿਹੜਾ ਵੀ ਜਨ ਪੁਰਸ਼ ਸਰਧਾ ਤੇ ਭਾਉ ਭਗਤੀ ਸੇਤੀ ਨਾਲ ਉਹਨਾਂ ਗੁਰਮੁਖਾਂ ਦੇ ਬਚਨ ਸਰਵਣ ਕਰੇਗਾ, ਉਸ ਤਾਈਂ ਪਰਮੇਸ਼ਰ ਆਪਣੀ ਕਿਰਪਾ ਮਿਹਰ ਕਰਕੇ ਸੰਸਾਰ ਸਮੁੰਦਰ ਤੋਂ ਤਾਰਨਾ ਕਰੇਗਾ।
ਰਾਮ ਮੋਕੋ ਹਰ ਜਨ ਮੇਲ ਪਿਆਰੇ। ਹੇ ਮੇਰੇ RAM ਪਰਮੇਸ਼ਰ, ਮੇਰੇ ਤਾਈਂ ਐਸੇ ਹਰ ਜਨ ਹਰੀ ਦੇ ਜਨਾਂ ਨਾਲ ਮੇਲਣਾ ਕਰ। ਮੇਰੇ ਪ੍ਰੀਤਮ ਪ੍ਰਾਨ ਸਤਿਗੁਰ ਗੁਰ ਪੂਰਾ, ਹਮ ਪਾਪੀ ਗੁਰ ਨਿਸਤਾਰੇ ਰਹਾਉ। ਮੇਰੇ ਤੋਂ ਭਾਵ ਸਾਡੇ ਮਨ ਦੇ ਪ੍ਰੀਤਮ ਪਿਆਰੇ ਤੇ ਪ੍ਰਾਨ ਸੁਆਸਾਂ ਦੇ ਆਸਰੇ ਗੁਰ ਪੂਜਨੀਕ ਪੂਰਨ ਸਤਿਗੁਰੂ ਸਾਹਿਬ ਜੀ ਹੀ ਹਨ। ਅਸਾਂ ਪਾਪੀ ਮੰਦ ਕਰਮੀਆਂ ਨੂੰ ਵੀ ਗੁਰਾਂ ਨੇ ਇਸ ਪ੍ਰਪੰਚ ਤੋਂ ਤਾਰਨਾ ਕੀਤਾ ਹੈ। ਰਹਾਉ ਵਿਸਰਾਮ ਦੇ ਕੇ ਕਿਰਪਾ ਕਰਦੇ ਆ। ਗੁਰਮੁਖ ਵਡ ਭਾਗੀ ਵਡ ਭਾਗੇ, ਜਿਨ ਹਰ ਹਰ ਨਾਮ ਆਧਾਰੇ। ਉਹ ਗੁਰਮੁਖ ਗੁਰਾਂ ਦੇ ਸਨਮੁਖ ਪੁਰਸ਼ ਵੱਡਿਆਂ ਭਾਗਾਂ ਵਾਲਿਆਂ ਤੋਂ ਵੀ ਵੱਡੇ ਭਾਗਾਂ ਵਾਲੇ ਆ, ਜਿਨ੍ਹਾਂ ਨੂੰ ਕੇਵਲ ਹਰੇ ਭਰੇ ਕਰਨ ਵਾਲੇ ਹਰੀ ਪਰਮੇਸ਼ਰ ਦੇ ਨਾਮ ਦਾ ਹੀ ਆਸਰਾ ਹੈ। ਹਰ ਹਰ ਅੰਮ੍ਰਿਤ ਹਰ ਰਸ ਪਾਵੈ, ਗੁਰਮਤਿ ਭਗਤ ਭੰਡਾਰੇ। ਉਹ ਹਰੇਕ ਨੂੰ ਹਰੇ ਭਰੇ ਕਰਨ ਵਾਲੇ ਅਤੇ ਮ੍ਰਿਤੂ ਤੋਂ ਰਹਿਤ ਪਰਮੇਸ਼ਰ ਦੇ ਰਸ ਪ੍ਰੇਮ ਨੂੰ ਗੁਰਾਂ ਦੁਆਰਾ ਮਨ ਬਾਣੀ ਸਰੀਰ ਕਰਕੇ ਪਾਉਂਦੇ ਆ ਅਤੇ ਗੁਰਾਂ ਦੀ ਸਿੱਖਿਆ ਦੁਆਰਾ ਉਹਨਾਂ ਦੇ ਹਿਰਦੇ ਭਗਤੀ ਦੇ ਭੰਡਾਰੇ ਖਜ਼ਾਨੇ ਬਣ ਗਏ ਆ। ਜਿਨ ਦਰਸ਼ਨ ਸਤਿਗੁਰ ਸਤ ਪੁਰਖ ਨ ਪਾਇਆ, ਤੇ ਭਾਗਹੀਣ ਜਮ ਮਾਰੇ। ਜਿਨ੍ਹਾਂ ਨੇ ਸਤ ਤ੍ਰੈ ਕਾਲ ਅਬਾਧ ਪੂਰਨ ਪਰਮੇਸ਼ਰ ਰੂਪ ਸਤਿਗੁਰਾਂ ਦੇ ਦਰਸ਼ਨ ਦੀਦਾਰ ਨੂੰ ਨਹੀਂ ਨਾ ਪਾਉਣਾ ਕੀਤਾ, ਉਹ ਭਾਗਾਂ ਤੋਂ ਹੀਣੇ ਆ, ਕਰਮਾਂ ਤੋਂ ਹੀਣਿਆਂ ਨੂੰ ਜਮਦੂਤ ਮਾਰਨਾ ਕਰਦੇ ਆ, ਜਮ ਮਾਰੇ ਜੰਮਦੇ ਮਰਦੇ ਰਹਿੰਦੇ ਆ। ਸੇ ਕੂਕਰ ਸੂਕਰ ਗਰਧਬ ਪਵੈ ਗਰਭ ਜੋਨੀ, ਦਈਐ ਮਾਰੇ ਮਹਾ ਹਤਿਆਰੇ। ਉਹ ਕੂਕਰ ਕੁੱਤਿਆਂ, ਸੂਕਰ ਸੂਰਾਂ, ਗਰਧਬ ਗਧਿਆਂ ਅਤੇ ਮਾਤਾ ਦੇ ਗਰਭ ਜੂਨੀਆਂ ਵਿੱਚ ਹੀ ਪੈਣਗੇ। ਉਹ ਮਹਾ ਵੱਡੇ ਹਤਿਆਰੇ ਹੱਤਿਆ ਕਰਨ ਵਾਲੇ ਬੇਮੁਖ ਪੁਰਸ਼ ਦਈਐ ਕਿ ਇਹ ਪ੍ਰੇਰਕ ਪਰਮੇਸ਼ਰ ਦੇ ਮਾਰੇ ਹੋਏ ਆ ਤੇ ਹਤਿਆਰੇ ਬੜੇ ਤਕੜੇ ਉਹ ਹਤਿਆਰੇ ਆ। ਗੁਰੂ ਤੋਂ ਬੇਮੁਖ ਪੁਰਸ਼ਾਂ ਦੀ ਹਾਲਤ ਦੱਸ ਕੇ ਹੁਣ ਸਤਿਗੁਰੂ ਜੀ ਕਿਰਪਾ ਦੇ ਘਰ ਵਿੱਚ ਆ ਕੇ ਬੇਨਤੀ ਪੂਰਵਕ ਉਚਾਰਦੇ ਆ। ਦੀਨ ਦਿਆਲ ਹੋ ਹੋ ਜਨ ਊਪਰ, ਕਰ ਕਿਰਪਾ ਲੇਹੁ ਉਬਾਰੇ। ਹੇ ਦੀਨ ਗਰੀਬਾਂ ਉੱਪਰ ਦਇਆਲ ਦਿਆਲਤਾ ਕਰਨ ਵਾਲੇ waheguru ਪਰਮੇਸ਼ਰ ਜੀ, ਸਾਡੇ ਜਨ ਸੇਵਕਾਂ ਉੱਤੇ ਵੀ ਦਿਆਲੂ ਹੋਣਾ ਕਰ ਅਤੇ ਆਪਣੀ ਕਿਰਪਾ ਮਿਹਰ ਕਰਕੇ ਔਗਣਾਂ ਤੋਂ ਬਚਾ ਲੈਣਾ ਕਰ। ਨਾਨਕ ਜਨ ਹਰ ਕੀ ਸਰਣਾਈ, ਹਰ ਭਾਵੈ ਹਰ ਨਿਸਤਾਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਅਸੀਂ ਜਨ ਸੇਵਕ ਹਰੀ ਪਰਮੇਸ਼ਰ ਦੀ ਸਰਣਾਈ ਸ਼ਰਨ ਵਿੱਚ ਆਏ ਆ। ਹੁਣ ਜਿਵੇਂ ਪ੍ਰਭੂ ਨੂੰ ਭਾਵੇਗਾ ਤਿਵੇਂ ਹੀ ਹਰ ਪਰਮੇਸ਼ਰ ਨਿਸਤਾਰੇ ਕਹੀਏ ਤਾਰਨਾ ਕਰੇਗਾ। ਵਾਹਿਗੁਰੂ ਵਾਹਿਗੁਰੂ Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।